ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਲੋਕ ਨੇ ਜੋ ਗੁਰੂ ਘਰਾਂ ਦੇ ਦਰਸ਼ਨ ਕਰਦੇ ਨੇ। ਅਸੀਂ ਵੀ ਉਹਨਾਂ ਦੇ ਵਿੱਚੋਂ ਨਿਮਾਣੇ ਹਾਂ, ਭਾਗਾਂ ਵਾਲੇ ਸਮਝਦੇ ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਸਮਾਂ ਦਿੱਤਾ ਹੈ ਕਿ ਅਸੀਂ ਪਹੁੰਚ ਕਰਕੇ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਤੇ ਉਹ ਵੀ ਸੰਗਤ ਵਡਭਾਗੀ ਹੈ ਜੋ ਘਰ ਬੈਠੀ ਇਸ ਮੀਡੀਆ ਦੇ ਰਾਹੀਂ ਗੁਰੂ ਘਰਾਂ ਦੇ ਦਰਸ਼ਨ ਕਰਦੀ ਹੈ, ਕਿਉਂਕਿ ਜਦੋਂ ਅਸੀਂ ਇਸ ਮੀਡੀਆ ਦੇ ਰਾਹੀਂ ਗੁਰੂ ਘਰਾਂ ਦੇ ਦਰਸ਼ਨ ਕਰਦੇ ਹਾਂ ਤੇ ਸਾਡੇ ਮਨ ਦੇ ਵਿੱਚ ਵੀ ਇੱਕ ਚਾਅ ਉਤਪੰਨ ਹੁੰਦਾ ਹੈ ਕਿ ਅਸੀਂ ਵੀ ਗੁਰੂ ਘਰ ਜਾਈਏ। ਕਈ ਵਾਰ ਸਰੀਰਕ ਸਾਥ ਨਾ ਦੇਣ ਦੀ ਵਜ੍ਹਾ ਨਾਲ ਵੀ ਜਿਹੜਾ ਬੰਦਾ ਹੈ ਉਹ ਪਹੁੰਚ ਨਹੀਂ ਪਾਉਂਦਾ ਗੁਰੂ ਘਰਾਂ ਦੇ ਵਿੱਚ। ਤੇ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਸੰਗਤਾਂ ਨੂੰ ਘਰੇ ਬੈਠਿਆਂ ਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਏ ਜਾਣ। ਇਹ ਛੋਟਾ ਜਿਹਾ ਉਪਰਾਲਾ ਹੈ, ਸੰਗਤਾਂ ਸਾਥ ਵੀ ਦਿੰਦੀਆਂ ਨੇ, ਸੰਗਤਾਂ ਦੇਖਦੀਆਂ ਨੇ ਵੀ ਵੀਡੀਓ ਸਾਡੀਆਂ। ਧੰਨਵਾਦ ਉਹਨਾਂ ਸੰਗਤਾਂ ਦਾ। ਤਾਂ ਅੱਜ ਇਸੇ ਹੀ ਲੜੀ ਦੇ ਤਹਿਤ ਆਪ ਜੀ ਨੇ ਪਿਛਲੀ ਵਾਰ ਜੋ ਪਿਛਲੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਨਾਗੀਆਣਾ ਸਾਹਿਬ ਦੇਖਿਆ ਸੀ, ਹੁਣ ਆਪ ਜੀ ਨੂੰ ਅਸੀਂ ਗੁਰਦੁਆਰਾ ਸਾਹਿਬ Gurudwara tham sab ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਆਪ ਜੀ ਨੇ ਵੀਡੀਓ ਸ਼ੁਰੂ ਹੁੰਦੇ ਹੀ ਦੇਖ ਲਿਆ ਸੀ, ਗੁਰਦੁਆਰਾ ਸਾਹਿਬ ਦਾ ਜੋ ਬਾਹਰੀ ਇਲਾਕਾ ਹੈ ਬਹੁਤ ਸੁੰਦਰ ਤੇ ਰਮਣੀਕ ਹੈ। ਬਹੁਤ ਸੁੰਦਰ ਸੁੰਦਰ ਇੱਥੇ ਪੇੜ ਪੌਦੇ ਲੱਗੇ ਹੋਏ ਨੇ। ਤੇ ਇਹ ਗੁਰਦੁਆਰਾ ਸਾਹਿਬ ਪਿੰਡ ਉਦੋਕੇ ਦੇ ਵਿੱਚ ਹੈ, ਜਿਸ ਦਾ ਜ਼ਿਕਰ ਭਾਈ ਕਾਹਨ ਸਿੰਘ ਨਾਭਾ ਵੀ ਆਪਣੀ ਕਿਤਾਬ ਦੇ ਵਿੱਚ 613 ਅੰਗ ਦੇ ਉੱਤੇ ਕਰਦੇ ਨੇ, 613 ਪੇਜ ਦੇ ਉੱਤੇ ਕਰਦੇ ਨੇ। ਗੁਰਦੁਆਰਾ ਸਾਹਿਬ ਬਹੁਤ ਹੀ ਸੁੰਦਰ ਤੇ ਸੁਸ਼ੋਭਿਤ ਹੈ ਤੇ ਸੰਗਤਾਂ ਸੇਵਾ ਵੀ ਬਹੁਤ ਕਰਦੀਆਂ ਨੇ। ਬਹੁਤ ਸਾਫ਼ ਸਫਾਈ ਰਮਣੀਕ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੈ।
ਸੰਗਤ ਜੀ, ਆਓ ਜਾਣੀਏ ਅਸੀਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਖਡੂਰ ਸਾਹਿਬ ਦੇ ਨੇੜੇ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਖਾਨ ਛਾਬੜੀ। ਇਸ ਪਿੰਡ ਵਿੱਚ ਭੱਲੇ ਸੰਧੂ ਦਾ ਪਰਿਵਾਰ ਰਹਿੰਦਾ ਸੀ, ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬੜੇ ਪੱਕੇ ਸੇਵਕ ਸਨ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਰਿਵਾਰ ਦੇ ਗ੍ਰਹਿ ਵਿਖੇ ਪ੍ਰਸ਼ਾਦਾ ਛਕ ਰਹੇ ਸੀ ਕਿ ਇੱਕ ਛੋਟੀ ਜਿਹੀ ਬੱਚੀ ਨੇ ਰਿੜ੍ਹਦਿਆਂ ਰਿੜ੍ਹਦਿਆਂ ਮਹਾਰਾਜ ਜੀ ਦੀ ਥਾਲੀ ਵਿੱਚ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਬੱਚੀ ਦੇ ਮਾਪਿਆਂ ਨੇ ਬੱਚੀ ਨੂੰ ਅਜਿਹਾ ਕਰਨ ਤੋਂ ਝਿੜਕਿਆ, ਪਰ ਬਾਬਾ ਜੀ ਕਹਿਣ ਲੱਗੇ ਕਿ ਇਹ ਬੱਚੀ ਨੂੰ ਕੁਝ ਨਾ ਕਹੋ, ਇਸ ਬੱਚੀ ਨਾਲ ਸਾਨੂੰ ਕੋਈ ਕੰਮ ਹੈ। ਫਿਰ ਬਾਬਾ ਜੀ ਨੇ ਬੱਚੀ ਨੂੰ ਕਿਹਾ, ਬੀਬਾ, ਜਦੋਂ ਤੇਰਾ ਘਰ ਬਣੇਗਾ ਤਾਂ ਤੂੰ ਸਾਨੂੰ ਰਹਿਣ ਲਈ ਥਾਂ ਦੇਵੇਂਗੀ? ਤਾਂ ਬੱਚੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਬੱਚੀ ਦਾ ਨਾਮ ਸੀ ਬੀਬੀ ਈਸਰੀ, ਜਿਸ ਦਾ ਵੱਡੇ ਹੋ ਕੇ ਵਿਆਹ ਪਿੰਡ ਉਦੋਕੇ ਦੇ ਸੰਜੁਤ ਲੰਬੜਦਾਰ ਦੇ ਪੁੱਤਰ ਦੇ ਨਾਲ ਹੋਇਆ। ਕੁਝ ਸਮੇਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਿੰਡ ਵਿੱਚ ਆਏ। ਪਿੰਡ ਦੇ ਬਾਹਰ ਇੱਕ ਖੂਹ ਤੇ ਉਹਨਾਂ ਨੇ ਆਪਣਾ ਉਤਾਰਾ ਕੀਤਾ, ਭਾਵ ਕਿ ਡੇਰਾ ਕੀਤਾ। ਅਤੇ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਜਾ, ਬੀਬੀ ਨੂੰ ਆਪਣੇ ਆਉਣ ਬਾਰੇ ਦੱਸ ਕੇ ਆ। ਮਰਦਾਨੇ ਨੇ ਕਿਹਾ ਕਿ ਮੈਂ ਬੀਬੀ ਜੀ ਨੂੰ ਜਾ ਕੇ ਕੀ ਕਹਾਂ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੂੰ ਕੁਝ ਨਹੀਂ ਕਹਿਣਾ, ਸਿਰਫ ਦਰਵਾਜ਼ੇ ਅੱਗੇ ਜਾ ਕੇ ਸਤ ਕਰਤਾਰ ਹੀ ਬੁਲਾਉਣੀ ਹੈ, ਅੱਗੋਂ ਬੀਬੀ ਜੀ ਆਪ ਹੀ ਪਛਾਣ ਜਾਣਗੇ। ਭਾਈ ਮਰਦਾਨਾ ਮਹਾਰਾਜ ਜੀ ਦੇ ਕਹਿਣ ਤੇ ਬੀਬੀ ਜੀ ਦੇ ਘਰ ਗਿਆ। ਦਰਵਾਜ਼ੇ ਅੱਗੇ ਸਤ ਕਰਤਾਰ ਬੁਲਾਈ।
ਬੀਬੀ ਜੀ ਬਾਹਰ ਆਏ ਤੇ ਕਹਿਣ ਲੱਗੇ ਕਿ ਤੂੰ ਆਪ ਆਇਆ ਏਂ ਤੇ ਬਾਬਾ ਜੀ ਨੂੰ ਕਿਉਂ ਨਹੀਂ ਨਾਲ ਲੈ ਕੇ ਆਇਆ? ਭਾਈ ਮਰਦਾਨਾ ਵਾਪਸ ਗੁਰੂ ਜੀ ਪਾਸ ਆਇਆ, ਸਾਰਾ ਬਿਰਤਾਂਤ ਦੱਸਿਆ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਮਰਦਾਨਾ ਜੀ ਬੀਬੀ ਜੀ ਦੇ ਘਰ ਗਏ। ਘਰ ਪਹੁੰਚਣ ਤੇ ਬੀਬੀ ਜੀ ਨੇ ਗੁਰੂ ਜੀ ਦਾ ਬਹੁਤ ਹੀ ਆਦਰ ਮਾਣ ਕੀਤਾ, ਜਲ ਪਾਣੀ, ਭੋਜਨ ਪਾਣੀ ਛਕਾਇਆ। ਭੋਜਨ ਪਾਣੀ ਛਕਣ ਤੋਂ ਬਾਅਦ ਗੁਰੂ ਜੀ ਮੁੜ ਉਸੇ ਖੂਹ ਤੇ ਆ ਕੇ ਠਹਿਰੇ, ਜੋ ਨਜ਼ਦੀਕ ਹੀ ਗੁਰਦੁਆਰਾ ਸਾਹਿਬ ਦੇ ਹੈ। ਕੁਝ ਦਿਨ ਬੀਤ ਗਏ, ਮਹਾਰਾਜ ਬੀਬੀ ਜੀ ਦੇ ਘਰੋਂ ਪ੍ਰਸ਼ਾਦ ਛਕ ਕੇ ਫਿਰ ਉਸੇ ਹੀ ਖੂਹ ਤੇ ਆ ਕੇ ਬੈਠ ਜਾਂਦੇ। ਇੱਕ ਦਿਨ ਗੁਰੂ ਮਹਾਰਾਜ ਜੀ ਬੀਬੀ ਜੀ ਦੇ ਘਰ ਪ੍ਰਸ਼ਾਦਾ ਛਕ ਰਹੇ ਸੀ ਕਿ ਬੀਬੀ ਜੀ ਨੂੰ ਬਾਹਰ ਖੇਤ ਵਿੱਚ ਰੋਟੀ ਪਹੁੰਚਾਉਣ ਵਿੱਚ ਦੇਰ ਹੋ ਗਈ, ਕਿਉਂਕਿ ਬੀਬੀ ਜੀ ਬਾਹਰ ਆਪਣੇ ਸਹੁਰੇ ਪਰਿਵਾਰ ਦਾ ਪ੍ਰਸ਼ਾਦਾ ਪਾਣੀ ਲੈ ਕੇ ਜਾਂਦੇ ਸਨ। ਸੰਜੁਤ ਲੰਬੜਦਾਰ, ਜੋ ਬੀਬੀ ਜੀ ਦਾ ਸਹੁਰਾ ਸੀ, ਬਾਹਰ ਖੇਤ ਵਿੱਚ ਹਲ ਚਲਾ ਰਿਹਾ ਸੀ। ਉਸ ਨੇ ਪਿੰਡ ਵੱਲੋਂ ਆਏ ਇੱਕ ਗੁਆਂਢੀ ਨੂੰ, ਇੱਕ ਭਾਈ ਨੂੰ ਪੁੱਛਿਆ ਕਿ ਭਾਈ, ਅੱਜ ਰੋਟੀ ਵਿੱਚ ਦੇਰੀ ਕਿਉਂ ਹੈ, ਕਿਉਂ ਨਹੀਂ ਸਾਡੇ ਘਰ ਦੇ ਰੋਟੀ ਲੈ ਕੇ ਆਏ? ਤਾਂ ਉਸ ਆਦਮੀ ਨੇ ਬੜਾ ਵਿਅੰਗ ਕੀਤਾ। ਉਸ ਨੇ ਉੱਤਰ ਦਿੱਤਾ, ਜੇਕਰ ਤੁਹਾਡੇ ਘਰ ਵਾਲਿਆਂ ਦਾ ਸਾਧਾਂ ਤੋਂ ਵਿਹਲ ਹੋਵੇ ਜਾਂ ਸਾਧਾਂ ਤੋਂ ਵਿਹਲ ਮਿਲੇ ਤਾਂ ਹੀ ਤੁਹਾਨੂੰ ਰੋਟੀ ਪਹੁੰਚੇ। ਇਹ ਸੁਣ ਕੇ ਸੰਜੁਤ ਲੰਬੜਦਾਰ ਬਹੁਤ ਗੁੱਸੇ ਵਿੱਚ ਆ ਗਿਆ ਅਤੇ ਹਲ ਛੱਡ ਕੇ ਕ੍ਰੋਧਵਸ ਹੋਇਆ ਘਰ ਨੂੰ ਤੁਰ ਪਿਆ। ਅੱਗੇ ਵੇਖਦਾ ਹੈ ਕਿ ਘਰ ਵਿੱਚ ਬੈਠੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਵ ਕਿ ਉਹ ਉਹਨਾਂ ਨੂੰ ਸਾਧ ਸਮਝਦਾ ਸੀ, ਕਿ ਪ੍ਰਸ਼ਾਦਾ ਛਕ ਰਹੇ ਹਨ। ਗੁੱਸੇ ਵਿੱਚ ਸੰਜੁਤ ਨੇ ਬੜੇ ਜ਼ੋਰ ਨਾਲ ਗੁਰੂ ਜੀ ਦੇ ਲੱਤ ਮਾਰਨ ਲਈ ਜਦੋਂ ਲੱਤ ਚੁੱਕੀ ਤਾਂ ਉਸ ਦੀ ਲੱਤ ਖਲੋ ਗਈ। ਜਦੋਂ ਉਸ ਨੇ ਹੱਥ ਵਿੱਚ ਫੜਿਆ ਹੋਇਆ ਡੰਡਾ ਮਾਰਨ ਵਾਸਤੇ ਹੱਥ ਚੱਕਿਆ ਤੇ ਹੱਥ ਵੀ ਖਲੋ ਗਿਆ। ਬੜੀ ਕੋਸ਼ਿਸ਼ ਕੀਤੀ ਪਰ ਉਸ ਦੀ ਨਾ ਹੱਥ ਚੱਲੀ ਨਾ ਬਾਂਹ ਚੱਲੇ, ਭਾਵ ਕਿ ਨਾ ਉਸ ਦੀ ਲੱਤ ਚੱਲਦੀ ਸੀ ਨਾ ਹੀ ਉਸ ਦੀ ਬਾਂਹ ਚੱਲਦੀ ਸੀ। ਜਿਸ ਤਰ੍ਹਾਂ ਸੰਜੁਤ ਖੜਾ ਸੀ ਉਸੇ ਤਰ੍ਹਾਂ ਸਿੱਲ ਰੂਪ ਹੋ ਗਿਆ। ਗੁਰੂ ਜੀ ਪ੍ਰਸ਼ਾਦ ਛਕ ਕੇ ਫਿਰ ਉਸੇ ਹੀ ਖੂਹ ਤੇ ਆ ਬੈਠੇ। ਜਦ ਬੀਬੀ ਜੀ ਬਾਹਰ ਨਿਕਲੇ ਤਾਂ ਬਾਹਰ ਆਏ ਤੇ ਆਪਣੇ ਸਹੁਰੇ ਸੰਜੁਤ ਦੀ ਹਾਲਤ ਦੇਖ ਕਰਕੇ ਕਹਿਣ ਲੱਗੇ, ਤੁਸਾਂ ਇਹ ਕੀ ਪਾਪ ਕੀਤਾ ਹੈ? ਫਿਰ ਦੌੜੇ ਦੌੜੇ ਬਾਹਰ ਬਾਬਾ ਜੀ ਪਾਸ ਆਏ ਤਾਂ ਬਾਬਾ ਜੀ ਪਾਸ ਆ ਕੇ ਬੀਬੀ ਜੀ ਕਹਿਣ ਲੱਗੇ, ਮਹਾਰਾਜ, ਤੁਸੀਂ ਸਾਨੂੰ ਤਾਰਨ ਆਏ ਸੀ ਕਿ ਮਾਰਨ ਆਏ ਸੀ? ਕਿਰਪਾ ਕਰੋ ਮੇਰੇ ਸਹੁਰੇ ਨੂੰ ਬਖਸ਼ ਲਓ। ਤਾਂ ਬਾਬਾ ਜੀ ਨੇ ਕਿਹਾ ਕਿ ਜਿੱਥੇ ਤੇਰਾ ਸਹੁਰਾ ਸੰਜੁਤ ਖੜਾ ਹੈ ਉੱਥੇ ਸਾਡੇ ਰਹਿਣ ਲਈ ਇੱਕ ਕੋਠਾ ਬਣਾਓ। ਜਦੋਂ ਕੋਠਾ ਬਣਾਉਣ ਲਈ ਸੰਜੁਤ ਘਾਣੀ ਵਿੱਚ ਲੱਤ ਮਾਰੇਗਾ ਤਾਂ ਉਸ ਦੀ ਲੱਤ ਚੱਲ ਪਵੇਗੀ ਅਤੇ ਉਸ ਕੋਠੇ ਦੀ ਲਪਾਈ ਕਰਨ ਵਾਸਤੇ ਜਦੋਂ ਪੋਚਾ ਫੇਰੇਗਾ ਤਾਂ ਉਸ ਦੀ ਬਾਂਹ ਵੀ ਚੱਲ ਪਵੇਗੀ। ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ, ਸੰਜੁਤ ਦੇ ਪਰਿਵਾਰ ਨੇ ਉਸੇ ਤਰ੍ਹਾਂ ਕੀਤਾ। ਕੋਠਾ ਤਿਆਰ ਕੀਤਾ ਗਿਆ। ਘਾਣੀ ਵਿੱਚ ਲੱਤ ਮਾਰਨ ਦੇ ਨਾਲ ਸੰਜੁਤ ਦੀ ਲੱਤ ਜੋ ਹੈ ਉਹ ਠੀਕ ਹੋ ਗਈ ਅਤੇ ਪੋਚਾ ਫੇਰਨ ਦੇ ਨਾਲ ਉਸ ਦੀ ਬਾਂਹ ਠੀਕ ਹੋ ਗਈ। ਕਾਫੀ ਦੇਰ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਿੰਡ ਵਿੱਚ ਠਹਿਰੇ ਸਨ। ਇਤਿਹਾਸ ਵਿੱਚ ਆਉਂਦਾ ਹੈ ਕਿ 9 ਮਹੀਨੇ 26 ਦਿਨ ਇਸ ਪਿੰਡ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਰੁਕੇ ਸਨ।
ਕੁਝ ਸਮਾਂ ਇੱਥੇ ਬੀਤਣ ਤੋਂ ਬਾਅਦ ਇਸ ਪਿੰਡ ਦੇ ਵਿੱਚ ਬੜੀ ਬਰਸਾਤ ਹੋਈ। ਬਰਸਾਤ ਹੋਣ ਦੇ ਨਾਲ ਜਿਹੜਾ ਆਰਜੀ ਬਣਾਇਆ ਹੋਇਆ ਕੋਠਾ ਸੀ, ਉਹ ਡਿੱਗਣ ਦੀ ਹਾਲਤ ਦੇ ਵਿੱਚ ਆ ਗਿਆ। ਜਦੋਂ ਕੋਠਾ ਡਿੱਗਣ ਦੀ ਹਾਲਤ ਦੇ ਵਿੱਚ ਆਇਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਸਤੀਰ ਦੇ ਥੱਲੇ ਥੰਮ੍ਹ ਦਿੱਤਾ, ਜਿਸ ਦੇ ਨਾਮ ਦੇ ਉੱਤੇ ਇਹ ਗੁਰਦੁਆਰਾ ਸਾਹਿਬ Tham sab ਹੈ। ਜਦੋਂ ਇਹ ਥੰਮ੍ਹ ਦਿੱਤਾ ਤਾਂ ਇਹ ਕੋਠਾ ਜਿਹੜਾ ਸੀ, ਇਹ ਡਿੱਗਣ ਤੋਂ ਬਚ ਗਿਆ। 9 ਮਹੀਨੇ 26 ਦਿਨ ਬੀਤ ਜਾਣ ਤੋਂ ਬਾਅਦ ਜਦ ਗੁਰੂ ਜੀ ਇਸ ਨਗਰ ਨੂੰ ਛੱਡ ਕੇ ਜਾਣ ਲੱਗੇ ਤਾਂ ਨਗਰ ਦੀ ਸੰਗਤ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਗੁਰੂ ਜੀ, ਅੱਜ ਸਾਡੇ ਤੋਂ ਤੁਸੀਂ ਰੁਖਸਤ ਹੋ ਰਹੇ ਹੋ, ਤਾਂ ਜਾਂਦੇ ਹੋਏ ਸਾਡਾ ਕੋਈ ਉਧਾਰ ਕਰਕੇ ਜਾਓ। ਤਾਂ ਗੁਰੂ ਜੀ ਨੇ ਕਿਹਾ ਕਿ ਇਹ ਜੋ ਲੱਕੜ ਦਾ ਥੰਮ੍ਹ ਜੋ ਸਤੀਰੀ ਨੂੰ ਡਿੱਗਣ ਤੋਂ ਬਚਾਉਣ ਲਈ ਸਤੀਰੀ ਹੇਠ ਦਿੱਤਾ ਹੋਇਆ ਹੈ, ਇਸ ਨੂੰ ਸਾਂਭ ਕੇ ਰੱਖਣਾ। ਜਿਸ ਤਰ੍ਹਾਂ ਇਸ ਥੰਮ੍ਹ ਨੇ ਸਤੀਰੀ ਨੂੰ ਡਿੱਗਣ ਤੋਂ ਬਚਾਇਆ ਹੈ, ਉਸੇ ਤਰ੍ਹਾਂ ਇਹ ਤੁਹਾਡੇ ਦੁੱਖਾਂ, ਤਕਲੀਫਾਂ, ਸੰਕਟਾਂ ਵਿੱਚ ਇਹ ਥੰਮ੍ਹ ਇੱਕ ਥੰਮ੍ਹ ਦੀ ਤਰ੍ਹਾਂ ਕੰਮ ਕਰੇਗਾ। ਜਿਸ ਥੰਮ੍ਹ ਨੂੰ ਗੁਰੂ ਨਗਰ ਦੀਆਂ ਸੰਗਤਾਂ ਨੇ, ਭਾਵ ਕਿ ਉਦੋਕੇ ਦੀਆਂ ਸੰਗਤਾਂ ਨੇ ਅੱਜ ਤੱਕ ਸਾਂਭ ਕੇ ਰੱਖਿਆ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਟਾਲੇ ਵਿਆਹੁਣ ਲਈ ਆਏ ਤਾਂ ਬਾਬਾ ਗੁਰਦਿੱਤਾ ਜੀ ਨੂੰ ਵਿਆਹ ਵਾਲੇ ਵਸਤਰ ਇਸ ਨਗਰ ਵਿੱਚ ਹੀ ਪਵਾਏ ਸਨ। ਜਦ ਵਿਆਹ ਵਾਲੇ ਵਸਤਰ ਪਹਿਨ ਕੇ ਤਿਆਰੀ ਹੋਈ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਸਥਾਨ ਦੀ ਪਰਿਕਰਮਾ ਕਰਕੇ ਮੱਥਾ ਟੇਕਿਆ ਤਾਂ ਉਹਨਾਂ ਦੇ ਸਾਂਢੂ ਸਾਈਂ ਦਾਸ ਨੇ ਕਿਹਾ, ਸ਼੍ਰੀਮਾਨ ਜੀ, ਕੀ ਇਹ ਚਾਨਣਾ ਪਾਵੋ ਕਿ ਇਸ ਸਥਾਨ ਦੀ ਕੀ ਮਹਾਨਤਾ ਹੈ? ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਅੰਗ 388 ਦੇ ਉੱਤੇ ਕਿਹਾ ਹੈ, ਤਹ ਸਥਾਨ ਗੁਰੂ ਨਾਨਕ ਕੇਰਾ, ਸਭ ਬਰਾਤ ਜੁਤ ਦਰਸ਼ਨ ਹੇਰਾ। ਕਿਹਾ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੀ ਜੋਤ ਦਾ ਸਥਾਨ ਹੈ। ਸਾਈਂ ਦਾਸ ਜੋ ਦਰਸ਼ ਕਰ ਇਹ ਠਾਂ ਜਨਮ ਨ ਆਏ। ਗੁਰੂ ਜੀ ਨੇ ਕਿਹਾ ਕਿ ਜੋ ਵੀ ਇਸ ਸਥਾਨ ਦੇ ਦਰਸ਼ਨ ਕਰੇਗਾ, ਉਹ ਦੁਬਾਰਾ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ। ਤੋ ਸੰਗਤ ਜੀ, ਜੋ ਆਪ ਜੀ ਨੇ ਦਰਸ਼ਨ ਕੀਤੇ ਨੇ ਥੰਮ੍ਹ ਦੇ, ਜੋ ਸ਼ੀਸ਼ੇ ਦੇ ਵਿੱਚ ਜੜਤ ਸੀ, ਸ਼ੀਸ਼ੇ ਵਿੱਚ ਮੜ੍ਹਿਆ ਹੋਇਆ ਸੀ, ਉਹ ਥੰਮ੍ਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸੰਜੁਤ ਲੰਬੜਦਾਰ ਨੇ ਕੋਠਾ ਤਿਆਰ ਕੀਤਾ ਸੀ, ਉਸ ਨੂੰ ਡਿੱਗਣ ਤੋਂ ਬਚਾਉਣ ਲਈ ਉਹ ਥੰਮ੍ਹ ਉਸ ਦੇ ਥੱਲੇ ਦਿੱਤਾ ਸੀ। ਤੇ ਉਹ ਥੰਮ੍ਹ ਜਿਹੜਾ ਹੈ, ਅੱਜ ਵੀ ਲੋਕਾਂ ਦੇ ਦੁੱਖਾਂ ਕਲੇਸ਼ਾਂ ਦੇ ਵਿੱਚ ਥੰਮ੍ਹ ਬਣਿਆ ਹੋਇਆ ਹੈ ਤੇ ਸੁੱਖ ਵੰਡ ਰਿਹਾ ਹੈ।
ਸੰਗਤ ਜੀ, ਇਤਿਹਾਸ ਦੱਸਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣ ਯੋਗ ਹੈ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰਾਂ ਤੱਕ ਵੀ ਇਸ ਵੀਡੀਓ ਨੂੰ ਪਹੁੰਚਾਓ ਤਾਂ ਕਿ ਇਤਿਹਾਸ ਤੋਂ ਹੋਰ ਵੀ ਸੰਗਤਾਂ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।